ਅੱਜ ਇੱਥੇ ਦਾ ਪ੍ਰੋਗਰਾਮ ਕੀ ਸੀਗਾ, ਕਿੰਨੇ ਲੋਕਾਂ ਨੇ ਪਾਰਟੀ ਸ਼ਾਮਲ ਹੋਏ ਆ ਔਰ ਇਸ ਤੋਂ ਪਹਿਲਾਂ ਜਿੱਥੇ ਪ੍ਰੋਗਰਾਮ ਜਾ ਕੇ ਉੱਥੇ ਕਿੰਨੇ ਸ਼ਾਮਲ?
ਜੀ। ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਲੋਕ ਪੱਖੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਰੋਜ਼ ਉਹਨਾਂ ਵੱਲੋਂ ਜੋ ਪੰਜਾਬ ਦੇ ਹਿੱਤ ਦੇ ਵਿੱਚ ਇਤਿਹਾਸਿਕ ਫੈਸਲੇ ਲਏ ਜਾ ਰਹੇ ਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਲੋਕ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਿਲ ਹੋ ਰਹੇ ਆ। ਅੱਜ ਸਾਨੂੰ ਬੜੀ ਖੁਸ਼ੀ ਹੋਈ, ਸਾਡੇ ਨੰਗਲ ਸ਼ਹਿਰ ਦੇ ਬਹੁਤ ਹੀ ਮੋਹਤਬਰ ਸਾਰੇ ਹੀ ਮੈਚੁਰ ਸਿਟੀਜ਼ਨਸ, ਜੋ ਪੀਐਨਐਫਸੀ ਦੇ ਮੁਲਾਜ਼ਮ ਸੀਗੇ, ਸਾਬਕਾ ਕਰਮਚਾਰੀ ਸੀ ਪੀਐਨਐਫਸੀ ਦੇ, ਉਹ ਸਾਰਾ ਪਰਿਵਾਰ ਇਸ ਪੀਐਨਐਫਸੀ ਦਾ ਕਲੋਨੀ ਦਾ ਇਹ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਰਹੇ ਨੇ। ਇਸ ਦੇ ਨਾਲ ਹੀ ਪਿੰਡ ਜੌਲ ਦੇ ਵਿੱਚ ਬਹੁਤ ਸਾਰੇ ਨੌਜਵਾਨ, ਨੰਗਲ ਦੇ ਪਿੰਡ ਜੌਲ ਦੇ ਤਕਰੀਬਨ 100 ਤੋਂ ਵੱਧ ਨੌਜਵਾਨ ਜਿਹੜਾ ਹੈ ਉਹ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਿਲ ਹੋ ਰਿਹਾ ਤੇ ਇੱਦਾਂ ਹੀ ਜਿਹੜਾ ਇਹ ਪਰਿਵਾਰ ਹੈ ਵੱਧ ਰਿਹਾ। ਤੇ ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਪੰਜਾਬ ਦੇ ਲੋਕ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਬਹੁਤ ਖੁਸ਼ ਨੇ, ਖਾਸ ਕਰਕੇ ਆਮ ਲੋਕ ਜਿਨ੍ਹਾਂ ਨੇ ਜੋ ਦੇਖ ਰਹੇ ਨੇ ਕਿ ਕਿਵੇਂ ਪੰਜਾਬ ਦੇ ਵਿੱਚ ਮੁਫਤ ਬਿਜਲੀ, ਕਿਵੇਂ ਪੰਜਾਬ ਦੇ ਵਿੱਚ ਇੱਕ ਇਮਾਨਦਾਰ ਸਰਕਾਰ, ਕਿਵੇਂ ਪੰਜਾਬ ਦੇ ਵਿੱਚ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਮਿਲ ਰਹੀਆਂ, ਕਿਵੇਂ ਨਿਰੰਤਰ ਜਿਹੜਾ ਵਿਕਾਸ ਹੋ ਰਿਹਾ, ਕਿਵੇਂ ਬਜ਼ੁਰਗਾਂ ਦੇ ਲਈ ਤੀਰਥ ਯਾਤਰਾ ਸਕੀਮ ਦੀ ਸ਼ੁਰੂਆਤ ਹੋਈ ਹੈ, ਆਮ ਆਦਮੀ ਕਲੀਨਿਕਾਂ ਦੇ ਵਿੱਚ ਜੋ ਰੋਜ਼ ਮੁਫਤ ਤੇ ਵਧੀਆ ਇਲਾਜ ਹੋ ਰਿਹਾ, ਇਸ ਦੇ ਨਾਲ ਹੀ ਜੋ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਇਹਨਾਂ ਸਾਰੇ ਮੁੱਦਿਆਂ ਤੋਂ ਪ੍ਰਭਾਵਿਤ ਹੋ ਕੇ ਇਹ ਸਭ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਸ਼ਾਮਿਲ ਹੋਏ।
ਸਰ,
ਜਿਹੜਾ ਕੰਮ ਹੈ ਜਿਹੜਾ ਉਸ ਦਾ 4-5 ਦਿਨ ਦੇ ਵਿੱਚ ਮੁਕੰਮਲ ਕਰ ਲਾਂਗੇ, ਕਿਉਂਕਿ ਜਦੋਂ ਅਸੀਂ ਫਲਾਈਓਵਰ ਸ਼ੁਰੂ ਕੀਤਾ ਸੀ ਤਾਂ ਕੁਛ ਇੱਕ ਖਾਸ ਪਾਰਟੀ ਦੇ ਆਗੂਆਂ ਨੂੰ ਬਹੁਤ ਤਕਲੀਫ ਹੋਈ ਸੀ। ਤਾਂ ਮੈਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਉਹਨਾਂ ਸਾਰੇ ਹੀ ਸਤਿਕਾਰਯੋਗ ਨੇ ਮੇਰੇ, ਉਹਨਾਂ ਨੂੰ ਕਹਿਣਾ ਹੁਣ ਜਿਹਨੂੰ ਬੁਲਾਉਣਾ ਚਾਹੁੰਦੇ ਆ ਬੁਲਾ ਲੈਣ, ਫਿਰ ਕੱਲ੍ਹ ਨੂੰ ਉਲਾਂਭਾ ਨਾ ਦੇਣ, ਠੀਕ ਹੈ ਨਾ। Harjot Bains ਨੇ ਆਪਣਾ ਧਰਮ ਨਿਭਾਤਾ।
ਠੀਕ।
5-7 ਦਿਨਾਂ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਹਜੇ ਵੀ ਬਹੁਤ ਜ਼ਿਆਦਾ ਜਿਹੜੇ ਬਾਕੀ ਜਗ੍ਹਾ ਆਸ-ਪਾਸ ਤੁਸੀਂ ਦੇਖਦੇ ਹੋ ਉਹ ਕੰਮ ਅਧੂਰੇ ਆ, ਪਰ ਅਸੀਂ ਜਿਹੜਾ ਨੰਗਲ ਦੀ ਲਾਈਫ ਲਾਈਨ ਸੀਗੀ, ਇਹ ਕਮਿਟਮੈਂਟ ਸੀਗੀ, ਇਹ ਅਸੀਂ ਦਿਨ ਰਾਤ ਲੱਗ ਕੇ ਪੂਰਾ ਕਰਤਾ। ਹੁਣ ਤੋਂ 2-4 ਦਿਨ ਬਾਅਦ ਇਹ ਫਲਾਈਓਵਰ ਮੁਕੰਮਲ ਹੋਊਗਾ। ਉਸ ਤੋਂ ਬਾਅਦ ਚਾਹੇ ਹੁਣ ਉਹ ਮੋਦੀ ਸਾਹਿਬ ਨੂੰ ਬੁਲਾ ਲੈਣ, ਚਾਹੇ ਗਡਕਰੀ ਸਾਹਿਬ ਨੂੰ ਬੁਲਾ ਲੈਣ, ਆਪਣੀ ਰੀਝ ਪੂਰੀ ਕਰ ਲੈਣ। ਜੋ ਧਰਮ ਸੀ ਉਹ ਨਿਭਾ ਦਿੱਤਾ ਨੰਗਲ ਸ਼ਹਿਰ। ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਪੂਰੀ ਪ੍ਰੈਸ ਕਾਨਫਰੰਸ ਕਰਕੇ ਅਸੀਂ ਨੰਗਲ ਦੇ ਲਈ ਇੱਕ ਰੋਡ ਮੈਪ ਤਿਆਰ ਕੀਤਾ ਹੈ। ਕਿ ਹੁਣ ਤੱਕ ਇਹ ਜਿਹੜਾ ਫਲਾਈਓਵਰ ਸੀਗਾ ਇਹ ਲਾਈਫ ਲਾਈਨ ਸੀ, ਅੱਜ ਅਸੀਂ ਇਸ ਨੂੰ ਪੂਰਾ ਕਰਕੇ ਕਾਮਯਾਬੀ ਹਾਸਿਲ ਕਰ ਲਈ ਹੈ। ਅਤੇ ਹੁਣ ਕਿ ਨੰਗਲ ਨੂੰ ਕਿਵੇਂ ਸਟੈਪ ਬਾਏ ਸਟੈਪ ਅਗਲੇ ਸਾਲ, 2 ਸਾਲ, 3 ਸਾਲ, 5 ਸਾਲ ਦਾ ਜਿਹੜਾ ਰੋਡ ਮੈਪ ਹੈ ਉਹ ਅਸੀਂ ਨੰਗਲ ਦੇ ਟੂਰਿਜ਼ਮ ਦਾ ਜਿਹੜਾ ਉਹ ਅਸੀਂ ਤਿਆਰ ਕਰਕੇ ਲੋਕਾਂ ਨੂੰ ਦੱਸਾਂਗੇ।
ਸਰ, ਬਹੁਤ ਠੰਡ ਪਈ ਵੀ ਬੈਠਿਆ ਕਰਨ ਬੈਂਸ ਸਾਹਿਬ ਤੇ ਇਹ ਸਰ ਕਦ ਤੋਂ?
ਮੈਂ ਬਿਲਕੁਲ, ਮੈਂ ਇੱਥੇ ਬਿਲਕੁਲ ਮੈਂ 10 ਦਿਨ ਮੈਂ 10 ਦਿਨਾਂ ਲਈ ਬਾਹਰ ਸੀਗਾ ਜੀ। ਮੈਂ ਸਾਊਥ ਇੰਡੀਆ ਦੇ ਵਿੱਚ ਕਿਸੇ ਪ੍ਰੋਗਰਾਮ 'ਚ ਸ਼ਾਮਿਲ ਹੋਣ ਲਈ ਗਿਆ ਸੀ। ਪੱਕਾ ਹਰ ਹਫਤੇ ਬੈਠਾਂਗੇ ਤੇ ਬਲਕਿ ਇਕੱਲੇ ਕੋਠੀ ਨਹੀਂ, ਅਸੀਂ ਹਰ ਇੱਕ ਵਾਰਡ ਦੇ ਵਿੱਚ ਜੋ ਸਾਡੀ ਸਰਕਾਰ ਦਾ ਇੱਕ ਮੰਤਵ ਹੈ, ਸਰਕਾਰ ਤੁਹਾਡੇ ਦੁਆਰ, ਜਿਵੇਂ ਅੱਜ ਵੀ ਅੱਜ ਸੂਰੇਵਾਲ ਪਿੰਡ 'ਚ ਬੈਠੇ, ਅੱਜ 4-5 ਪਿੰਡ ਕੱਢੇ ਆ, ਹਰ ਪਿੰਡ 'ਚ ਜਾ ਕੇ ਹੁਣ ਵੀ ਇੱਥੇ ਬੈਠ ਕੇ ਕਿਸੇ ਦਾ ਵੀ ਕੋਈ ਕੰਮ ਹੁੰਦਾ ਉਹਨਾਂ ਦੇ ਕੋਲ ਜਾ ਕੇ, ਤਾਂ ਕਿ ਉਹਨਾਂ ਨੂੰ ਤੁਹਾਡੇ ਕੋਲ ਨਾ ਆਉਣਾ ਪਵੇ। ਰੋਜ਼ਾਨਾ ਸੈਂਕੜੇ ਲੋਕ ਮੈਨੂੰ ਮਿਲਦੇ ਨੇ, ਇਕੱਲੇ ਹਲਕੇ ਦੇ ਨਹੀਂ, ਬਾਹਰੋਂ ਵੀ, ਚੰਡੀਗੜ੍ਹ ਵੀ ਆਉਂਦੇ ਨੇ, ਪਿੰਡ ਵੀ ਆਉਂਦੇ ਨੇ, ਨੰਗਲ ਵੀ ਆਉਂਦੇ ਨੇ। ਪਰ ਜ਼ਰੂਰ ਇਹਨੂੰ ਅਸੀਂ ਵਾਰਡ ਵਾਈਜ਼ ਵੀ ਸ਼ੁਰੂ ਕਰਾਂਗੇ ਤੇ ਮਹੀਨੇ 'ਚ ਇੱਕ ਦਿਨ ਜਿਵੇਂ ਕੈਂਪ ਹੈ, ਜਿਵੇਂ ਕੱਲ੍ਹ ਇੱਕ ਇਤਿਹਾਸਿਕ ਕੈਂਪ ਲੱਗਿਆ ਇੰਤਕਾਲਾਂ ਦਾ, ਇੱਦਾਂ ਹੀ ਬਾਕੀ ਸਾਰੇ ਕੰਮਾਂ ਲਈ ਵੀ ਕੈਂਪ ਲਾਵਾਂਗੇ।
ਸਰ, ਇੱਕ ਬੜੀ ਤੁਹਾਡੀ ਜਿਹੜੀ ਆ ਸਕੀਮ ਬੜੀ ਪਪੂਲਰ ਹੋਈ, ਜਿਹੜੀ ਇਹ ਨੰਗਲ ਤੋਂ ਇੱਕ ਗੱਡੀ ਰਵਾਨਾ ਹੋਈ ਹੈ।
ਬਹੁਤ ਜਲਦੀ ਨੰਗਲ ਤੋਂ ਭੇਜ। ਹਾਂਜੀ,
ਸਰ, ਇਹ ਜਲਦੀ ਜਲਦੀ ਹੋਇਆ ਕਰੂਗੀ ਕਿ ਇੱਕ ਟਾਈਮ ਬੰਨਿਆ ਜਾਊਗਾ?
ਨਹੀਂ ਜੀ, ਇਹਦਾ ਜਿਹੜਾ ਜਿੰਨਾ ਟਾਈਮ ਅਸੀਂ ਇਹਨੂੰ ਹਜੇ ਇੱਕ ਪਾਇਲਟ ਸੀਗਾ, ਠੀਕ ਹੈ ਨਾ ਜੀ, ਇਸ ਦੇ ਉੱਤੋਂ ਵੀ ਤਕਲੀਫ ਦੇਖ ਕੇ ਤੁਸੀਂ ਇਹ ਦੇਖੋ, ਪੰਜਾਬ ਸਰਕਾਰ ਖਰਚਾ ਕਰ ਰਹੀ ਹੈ, ਤਕਲੀਫ ਬੀਜੇਪੀ ਨੂੰ ਇੰਨੀ ਹੈ ਕਿ ਅਸੀਂ ਟ੍ਰੇਨਾਂ ਭੇਜਣਾ ਚਾਹੁੰਦੇ ਸੀ। ਟ੍ਰੇਨ ਜਾਣੀ ਸੀਗੀ ਬਨਾਰਸ, ਟ੍ਰੇਨ ਜਾਣੀ ਸੀ ਅਯੋਧਿਆ, ਟ੍ਰੇਨ ਜਾਣੀ ਸੀ ਪਟਨਾ ਸਾਹਿਬ, ਟ੍ਰੇਨ ਜਾਣੀ ਸੀ ਹਜੂਰ ਸਾਹਿਬ। ਪੈਸੇ ਪੰਜਾਬ ਸਰਕਾਰ ਨੇ ਐਡਵਾਂਸ ਜਮ੍ਹਾਂ ਕਰਾ ਦਿੱਤੇ, ਪਰ ਬੀਜੇਪੀ ਨੇ ਉਹ ਟ੍ਰੇਨਾਂ 'ਤੇ ਵੀ ਰੋਕ ਲਾ ਦਿੱਤੀ, ਉਸ 'ਤੇ ਵੀ ਤਕਲੀਫ ਹੈ। ਤਾਂ ਕਹਿਣ ਦਾ ਭਾਵ ਇਹ ਹੈ ਕਿ ਹੁਣ ਉਹਦੇ ਜਗ੍ਹਾ ਅਸੀਂ ਪਲੇਨਸ ਦਾ ਬੰਦੋਬਸਤ ਕਰ ਰਹੇ ਹਾਂ, ਬੱਸਿਸ ਪੰਜਾਬ ਸਰਕਾਰ ਦੀਆਂ ਆਪਣੀਆਂ, ਉਹਨਾਂ ਬੱਸਿਸ ਦੀ ਵਧਾਵਾਂਗੇ। ਇੱਕ ਪਾਇਲਟ ਸੀਗਾ, ਅਗਲੇ ਬਜਟ 'ਚ ਹੋਰ ਵਧਾਵਾਂਗੇ।
ਸਰ, ਰਾਮ ਮੰਦਰ ਵੀ ਜਾ ਰਹੇ ਹੋ?
ਹਾਂਜੀ, ਜ਼ਰੂਰ ਜਾਵਾਂਗੇ ਜੀ, ਸਭ ਦੇ ਦਰਸ਼ਨ ਕਰਾਂਗੇ ਜੀ।
ਰਾਮ ਮੰਦਰ।
ਜੀ।